ਉਰੀ ਆਜੋ, ਆਜੋ, ਅੱਗੇ ਆਜੋ, ਅੱਗੇ ਚਲੋ, ਅੱਗੇ ਚਲੋ, ਆਜੋ, ਆਜੋ।
ਚੱਲ ਕੱਢੀ ਜਾ ਅੱਗੇ, ਕੱਢੀ ਜਾ।
I love you, darling.
ਅੱਗੇ ਹਟਣਾ ਹੁਣ, ਅੱਗੇ।
निकलो बाहर मकानों से, जंग लड़ो बेईमानों से, जित हाले बाकी है, जंग लड़ो बेईमानों से।
ਓ ਵਿੱਚ ਬੰਗਾਲ ਤੇ ਜਲਦਾ ਕੋਕਾ।
ਕਿਉਂਕਿ ਕੁਝ ਕੁ ਘਰਾਣੇ ਅੰਬਾਨੀ ਅਡਾਨੀ ਵਰਗੇ ਲੋਕ ਰੋਟੀ ਤੇ ਸਾਡੇ ਖੇਤਾਂ ਤੇ ਅੱਖ ਰੱਖੀ ਫਿਰਦੇ ਆ। ਇਹਨਾਂ ਨੂੰ ਇਹ ਵੀ ਅਸੀਂ ਪੰਜਾਬ ਤੇ ਕਬਜ਼ਾ ਕਰ ਲਈਏ। ਧਰਮ ਦਾ, ਕਿਸੇ ਇੱਕ ਜਾਤ ਦਾ ਜਾਂ ਕਿਸੇ ਇੱਕ ਪਿੰਡ ਦਾ ਜਾਂ ਕਿਸੇ ਇੱਕ ਬੰਦੇ ਦਾ ਨਾਂ ਨਹੀਂ ਲਿਖਿਆ ਹੁੰਦਾ, ਤੇ ਸਾਂਝੀ ਹੈ, ਸੋ ਲੜਾਈ ਵੀ ਸਾਂਝੀ ਹੈ। ਮੈਂ ਛੋਟੇ ਛੋਟੇ ਬੱਚੇ ਦੇਖ ਰਿਹਾ, ਤੁਹਾਨੂੰ ਬੇਨਤੀ ਕਰਦਾ ਪੁੱਤਰੋ ਕਿ ਲੜਾਈ ਖਾਸ ਕਰਕੇ ਤੁਹਾਡੀ।
निकलो बाहर मकानों से, जंग लड़ो बेईमानों से।
वोट ना कोई पा लेना, ये हमको बहुत लड़ाता है हिंदू सिख के नाम पर, पर हम एक हैं, एक थे, एक हैं और एक ही रहेंगे। ਲੈ ਵੀ ਮੁੰਡਿਆ, ਲਾਣੇ ਗਾਣਾ, ਬਾਪੂ ਨੇ ਛੱਡਿਆ ਤੁਰਨੇ ਲਾੜੂ, ਕਹਿੰਦਾ ਮੋਦੀ ਸਾਹਮਣੇ ਆ ਜਾਵੇ।
से जंग लड़ो बेईमानों से, निकलो बाहर मकानों से, जंग लड़ो बेईमानों से। ਦਿੱਲੀ ਚਲੋ, ਦਿੱਲੀ ਚਲੋ, ਹਲੇ ਜਿੱਤ ਬਾਕੀ ਹੈ। ਦਿੱਲੀ ਚਲੋ, ਦਿੱਲੀ ਚਲੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਵੀਰੇ।
ਰੱਦ ਕਰੋ ਕਾਲੇ ਕਾਨੂੰਨ, ਰੱਦ ਕਰੋ ਕਾਲੇ ਕਾਨੂੰਨ, ਰੱਦ ਕਰੋ। ਜਿਹੜਾ ਰੋਟੀ ਖਾਂਦਾ, ਰੋਟੀ ਸਾਡੇ ਸਾਰਿਆਂ ਦੇ ਘਰ 'ਚ ਪੱਕਦੀ ਹੈ। ਕਿੰਨਾ ਚਿਰ ਚੁੱਪ ਰਹਿ ਲਾਂਗੇ? ਕਿੰਨਾ ਚਿਰ ਆਪਾਂ ਬੈਠੇ ਰਹਿ ਲਾਂਗੇ? ਵੀਰੋ, ਆਪਣੇ ਮਰਦੀਆਂ ਜ਼ਮੀਰਾਂ ਨੂੰ ਜਗਾਓ। ਇਹ ਲੜਾਈ ਇਕੱਲੀ ਜ਼ਮੀਨਾਂ ਦੀ ਨਹੀਂ ਹੈ, ਇਹ ਲੜਾਈ ਜ਼ਮੀਰਾਂ ਦੀ ਹੈ। ਜਿਹੜਾ ਆਪਾਂ ਅੱਜ ਪੱਚੀ ਰੁਪਏ ਕਿਲੋ ਕਿੱਧਰ ਦੋ ਸੌ ਹੋ ਗਿਆ, ਪਛਤਾਵਾਂਗੇ, ਪਿੱਟਾਂਗੇ। ਯੂਪੀ ਦੇ ਨੇਸ਼ਨ ਬੋਲ ਕੇ ਭਾਈ ਆਪਣੇ ਭਾਈयों को इस मोदी कुत्ते को वोट नहीं डालना है। इसको कभी ਓ ਚਾਚੇ।
ਵੱਢ ਕੇ ਤੇਰੇ ਖੇਤ ਚੋਂ ਪਿੱਪਲ।
ਸ਼ੇਰ ਘੱਟ ਹੀ ਹੋਵੇ, ਗਿੱਦੜ ਬਿੱਲੀਆਂ ਬਹੁਤ ਹੁੰਦੀਆਂ ਨੇ, ਪਰ ਦਿੱਕਤ ਸ਼ੇਰਾਂ ਦੀ ਪੈਂਦੀ ਹੈ। ਸ਼ੇਰਾਂ ਨੂੰ ਪਿੰਜਰਿਆਂ 'ਚ ਕੈਦ ਕਰਨਾ ਪੈਂਦਾ, ਬਿੱਲੀ ਦੇ ਗਲ 'ਚ ਪੰਡਾ ਪਾ ਲਓ, ਕੈਦ ਹੋ ਜਾਂਦੀ ਹੈ। ਸ਼ੇਰਾਂ ਨੂੰ ਪਤਾ, ਉਹਨਾਂ ਨੂੰ ਪਤਾ ਵੀ ਜੇ ਸ਼ੇਰ ਖੁੱਲ੍ਹਾ ਛੱਡਤਾ ਤਾਂ ਖਾ ਜਾਊਗਾ, ਤੇ ਸ਼ੇਰ ਬਣ ਕੇ ਆਪਾਂ ਲੋਕਾਂ ਨੂੰ ਖਾ ਕੇ ਛੱਡਾਂਗੇ।
ਓਏ ਲੱਗਦੀ ਨਾ ਅੱਖ ਦਿੱਲੀਏ।
ਛੋਟੀ ਛੋਟੀ ਕਰ ਲੈ, ਛੋਟੀ ਕਰ, ਛੋਟੀ ਕਰ ਲੈ, ਛੋਟੀ ਕਰ ਲੈ।
ਨਾਲੇ ਚਾਚੀਆਂ ਤਾਈਆਂ। ਪਿੰਦਰ ਆ ਜਾ ਯਾਰ, ਪਿੰਦਰ ਆ ਜਾ, ਅੱਗੇ ਆ ਜਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ ਸਾਡੇ ਹੱਕ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ।
ਥੜ੍ਹਾ ਬਣਾ ਦਾਂਗੇ, ਪਰ ਅਸੀਂ ਫਿਰ ਘਰ ਨਹੀਂ ਕਵਾਂਗੇ। ਆ ਅਬਰਾਵਾਂ ਪਿੰਡ ਵਾਲੇ ਨੌਜਵਾਨ ਸਾਡੀ ਬੰਗਾਰ ਸਾਡੀਆਂ ਜ਼ਮੀਰਾਂ ਨੂੰ ਜਗਾਉਣ ਆਏ ਆ ਵੀ ਇਹ ਜਿਹੜਾ ਕਿਸਾਨੀ ਸੰਘਰਸ਼ ਹੈ, ਇਹ ਕਿਸੇ ਇੱਕ ਧਰਮ ਦਾ ਨਹੀਂ, ਕਿਸੇ ਇੱਕ ਜਾਤ ਦਾ ਨਹੀਂ। ਸਾਰਿਆਂ ਨੂੰ ਬੇਨਤੀ ਹੁਲਕੇ ਵਾਲਿਆਂ ਨੂੰ ਵੀ ਹੁਲਕੇ ਵਾਲਿਓ, ਮਸਲਾ ਫੁਲਕੇ ਦਾ ਹੈ। ਖਜ਼ਾਨ ਸਿੰਘ ਹੁਲਕੇ ਦੇ ਸਾਰੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਇਸ ਜਾਗੋ ਰੈਲੀ ਦੇ ਵਲੰਟੀਅਰਾਂ ਨੂੰ, ਯੋਧਿਆਂ ਨੂੰ ਚਾਹ ਪਾਣੀ ਦਾ ਲੰਗਰ ਜਿਹੜਾ ਛਕਾਉਣਾ। ਬਹੁਤ ਧੰਨਵਾਦ ਸਮੁੱਚੇ ਹੁਲਕਾ ਪਿੰਡ ਦਾ। ਹੁਲਕੇ ਪਿੰਡ ਵਾਲਿਆਂ ਨੂੰ ਬੇਨਤੀ ਵੀ ਆਪਾਂ ਤਗੜੇ ਹੋਈਏ, ਥੋੜਾ ਜਿਹਾ ਤਗੜੇ ਹੋ ਕੇ ਹੰਭਲਾ ਮਾਰੀਏ। ਸਾਰੇ ਸਾਰੇ ਆ ਜਾਓ ਬਈ, ਚਾਹ ਛਕ ਲਓ ਮੇਰਾ ਵੀਰ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਖਜ਼ਾਨ ਸਿੰਘ ਵੀਰ ਜੀ ਉਹਨਾਂ ਦਾ ਵੀ ਜਿਨ੍ਹਾਂ ਨੇ ਇਹ ਸੇਵਾ ਲਈ ਹੈ ਤੇ ਸੇਵਾ ਦੇ ਵਾਸਤੇ ਅਸੀਂ ਉਹਨਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਅਬਰਾਵਾਂ ਪਿੰਡ ਦੇ ਯੋਧੇ ਨੇ। ਅਬਰਾਵਾਂ ਪਿੰਡ ਵਾਲਿਆਂ ਤੇ ਸਾਰੇ ਨੇ ਮੂੰਹ ਤੇ ਚਪੇੜ ਮਾਰੀ ਹੈ। ਜਿਹੜੇ ਹੁਣ ਤੱਕ ਇਹੀ ਕਹਿੰਦੇ ਰਹੇ ਅਬਰਾਵਾਂ ਪਿੰਡ ਕਦੇ ਇਕੱਠਾ ਨਹੀਂ ਹੋ ਸਕਦਾ, ਜਿਹੜੇ ਸਾਨੂੰ ਅਕਾਲੀਆਂ ਕਾਂਗਰਸ ਦੇ ਵਿੱਚ ਲੜਾਈ ਗਏ, ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਪਹਿਲਾਂ ਆਪਾਂ ਸਾਰੇ ਕਿਸਾਨ ਆ, ਫਿਰ ਕੋਈ ਅਕਾਲੀ ਹੈ, ਫਿਰ ਕੋਈ ਕਾਂਗਰਸੀ ਹੈ। ਬਹੁਤ ਧੰਨਵਾਦ, ਬਹੁਤ ਧੰਨਵਾਦ।
ਓਏ ਓਏ ਓਏ, ਕਿ ਰੋਕ ਵੀ ਨਹੀਂ।
ਜਥਿਆਂ 'ਚ ਪਹੁੰਚ ਗਏ ਸੀ ਗੁਰੂ ਦੇ।
ਲਾਉਣੀ ਪਿੰਡ ਆ ਗਿਆ ਕਹਿ ਮੁੰਡੇ ਸਾਰੇ ਤਿਆਰ ਬਰ ਤਿਆਰ ਨੇ, ਪੱਪਾ ਭਾਰ ਹੋ
ਸਾਹਮਣੇ ਕਾਟੇ ਸਾਡੀ ਬਣਾ, ਹੁਣ ਬਣਾ ਦੇ, ਸਾਡੀ ਬਣਾ ਦੇ, ਬਣਾ ਦੇ ਖੁਸ਼ੀ।
ਕਾਲੇ ਕਾਨੂੰਨ ਕੋਈ ਨਹੀਂ ਬੋਲਦਾ।
ਪੁੱਠੇ ਪਾਸੇ ਨੂੰ
ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨਾਂ ਸੇ, ਜੰਗ ਲੜੋ ਬੇਈਮਾਨੋਂ ਸੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ
ਇਹ ਸਾਰਿਆਂ ਨੂੰ ਵੀ ਹਲੇ ਵੀ ਵੇਲਾ ਸੰਭਲ ਜੀਏ, ਕਿਉਂਕਿ ਇਹ ਮੋਦੀ ਸਰਕਾਰ ਅੰਬਾਨੀਆਂ ਅਡਾਨੀਆਂ ਦੇ ਨਾਲ ਰਲ ਕੇ ਸਾਨੂੰ, ਸਾਡੇ ਖੇਤਾਂ ਨੂੰ, ਸਾਡੀਆਂ ਕਣਕਾਂ ਨੂੰ, ਸਾਡੀਆਂ ਫਸਲਾਂ ਨੂੰ ਤਬਾਹ ਕਰਨਾ ਚਾਹੁੰਦੀ ਹੈ, ਆਪਣੇ ਕਬਜ਼ੇ 'ਚ ਲੈਣਾ ਚਾਹੁੰਦੀ ਹੈ। ਪਰ ਇਹ ਭੁਲੇਖਾ ਪਾਲੀ ਬੈਠੇ, ਪੰਜਾਬ ਆ ਪੰਜਾਬ, ਇਹ ਅੱਜ ਦਾ
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਮੋੜ ਦਿੱਤੇ ਰਹਿ ਗਏ ਜਜ਼ਬਾਤ ਨੀ ਜਿੱਥੇ ਕਈ ਸਾਲਾਂ ਤੋਂ ਨੇ ਸਾਂਭ ਸਾਂਭ।
ਕਈ ਸਾਲਾਂ ਤੋਂ ਨੇ।
ਵੀ ਵੀਰੋ, ਸਾਡੇ ਬੜੇ ਬਜ਼ੁਰਗਾਂ ਨੇ ਤਾਂ ਜੋ ਕਰਨਾ ਸੀ ਕਰਤਾ, ਤਾਂ ਹੁਣ ਸਾਡੀ ਵਾਰੀ ਹੈ। ਤਗੜੇ ਹੋ ਜਾਓ, ਲਾਮਬੰਦ ਹੋਈਏ, ਇਕੱਠੇ ਹੋਈਏ, ਕਿਉਂਕਿ ਜੇ ਇਹ ਜੰਗ ਹਾਰ ਗਏ, ਮੁੜ ਕੇ ਜੰਗ ਕਰਨ ਜੋਗੇ ਬਚਾਂਗੇ ਨਹੀਂ। ਮੈਂ ਬੇਨਤੀ ਕਰਦਾ ਛੋਟੇ ਛੋਟੇ ਬੱਚਿਆਂ ਨੂੰ, ਆਪਣੇ ਭਾਪੇ ਨੂੰ ਕਹਿ ਵੀ ਜੇ ਕੋਈ ਬੀਜੇਪੀ ਵਾਲਾ ਆ ਗਿਆ ਤੇ ਸੁੱਕਾ ਚੱਲ ਗਿਆ ਪਿੰਡ ਤੋਂ, ਪਿੰਡ ਦਾ ਨਾਮ ਬਦਨਾਮ ਹੋ ਜਾਊਗਾ। ਵੋਟਾਂ ਲੈਣ ਇਹਨਾਂ ਨੇ ਆਉਣਾ, ਉਹਨਾਂ ਨੂੰ ਪੁੱਛੋ ਵੀ ਸਰਕਾਰੀ ਹਸਪਤਾਲਾਂ ਦੇ ਹਾਲ ਕੀ ਨੇ, ਸਰਕਾਰੀ ਸਕੂਲਾਂ ਦੇ ਹਾਲ ਕੀ ਨੇ। ਮੈਂ ਬੇਨਤੀ ਕਰਦਾ ਸਾਰੇ ਨੌਜਵਾਨਾਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਸਮਝਿਆ ਕਰੀਏ। ਬਹੁਤ ਲੜ ਲਏ ਸਿੱਧੂ ਮੂਸੇਵਾਲੇ, ਕਰਨ ਔਜਲੇ ਪਿੱਛੇ, ਹੁਣ ਆਪਣੇ ਹੱਕਾਂ ਲਈ ਲੜ ਲਈਏ, ਹੱਕਾਂ ਦੀ ਲੜਾਈ ਕਰ ਲਈਏ, ਹੱਕਾਂ ਦੀ ਗੱਲ ਕਰ ਲਈਏ। ਇਹ ਠੇਕੇ ਖੋਰ ਨੂੰ ਫਿਰਦੇ ਨੇ। ਹੱਥ ਜੋੜ ਕੇ ਬੇਨਤੀ ਆ ਸਾਰੇ ਨਗਰ ਨਿਵਾਸੀਆਂ ਨੂੰ। ਕਿਉਂਕਿ ਇਹ ਲੜਾਈ ਕਿਸੇ ਇੱਕ ਧਰਮ ਦੀ ਨਹੀਂ, ਇਹ ਲੜਾਈ ਕਿਸੇ ਇੱਕ ਪਿੰਡ ਦੀ ਨਹੀਂ, ਇਹ ਲੜਾਈ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ, ਫਸਲਾਂ ਦੀ ਲੜਾਈ ਤਾਂ ਹੈ ਹੀ ਹੈ, ਨਾਲ ਨਸਲਾਂ ਦੀ ਵੀ ਲੜਾਈ ਹੈ। ਹੱਥ ਜੋੜ ਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਤਗੜੇ ਹੋਣਾ ਪੈਣਾ, ਏਕਾ ਰੱਖਣਾ ਪੈਣਾ, ਘਰਾਂ ਚੋਂ ਨਿਕਲਣਾ ਪੈਣਾ, ਘਰਾਂ
ਬਾਕੀ ਹੈ। ਦਿੱਲੀ ਚਲੋ, ਦਿੱਲੀ ਚਲੋ, ਹਲੇ ਜੰਗ ਬਾਕੀ ਹੈ। ਦਿੱਲੀ ਚਲੋ, ਦਿੱਲੀ ਚਲੋ, ਹਲੇ ਜੰਗ ਬਾਕੀ।
ਦਿੱਲੀ ਚਲੋ, ਦਿੱਲੀ ਚਲੋ, ਹਲੇ ਜੰਗ ਬਾਕੀ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਲੜੋ ਬੇਈਮਾਨੋਂ ਸੇ। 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 ਬੱਚਿਆਂ ਨੂੰ ਕੀ ਦੱਸਾਂਗੇ?
ਅੰਮ੍ਰਿਤ, ਫੋਨ ਚੱਕ ਲੈ।
ਬਹੁਤ ਹੋ ਗਈ ਰਾਜਨੀਤੀ, ਹੁਣ ਆਪਾਂ ਹੱਕ ਦੀ ਨੀਤੀ ਕਰਨੀ ਹੈ, ਹੱਕ ਦੀ ਗੱਲ ਕਰਨੀ ਹੈ। ਬਹੁਤ ਲੜ ਲਏ ਸਿੱਧੂ ਮੂਸੇਵਾਲੇ ਪਿੱਛੇ, ਕਰਨ ਔਜਲੇ ਪਿੱਛੇ, ਆਓ ਮਾੜਾ ਜਿਹਾ ਪੰਜਾਬ ਲਈ ਲੜ ਲਈਏ, ਆਓ ਆਪਣੇ ਖੇਤਾਂ ਲਈ ਲੜ ਲਈਏ। ਪੂਰਾ ਸੱਤ ਹਿੱਸਾ ਨਹੀਂ ਹੈ ਜੇ ਲੜੇ ਵੀਰ ਤੇ ਵਿੱਚ ਖੇਤਾਂ ਤੇ ਕਸਮ ਪੂਰਾ ਸਾਡੇ ਖੇਤ। ਕਿਸਾਨੀ ਝੰਡੇ ਮੇਰੇ ਗਿਆ ਜੀ, ਮਰ ਗਿਆ ਆਇਆ ਮੋਦੀ, ਮਰ ਗਿਆ, ਮਰ ਗਿਆ ਜੀ, ਮਰ ਗਿਆ। ਦਿੱਲੀ ਚਲੋ, ਦਿੱਲੀ ਚਲੋ, ਹਲੇ ਜਿੱਤ ਬਾਕੀ ਹੈ। ਦਿੱਲੀ ਚਲੋ, ਦਿੱਲੀ ਚਲੋ, ਹਲੇ ਜੰਗ ਬਾਕੀ ਹੈ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨਾਂ ਸੇ, ਓ ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਲੜੋ ਬੇਈਮਾਨੋਂ ਸੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਆ, ਜਿਹੜਾ ਮੇਰਾ ਵੀਰ ਉੱਪਰ ਬੈਠਾ ਵੀਡੀਓ ਬਣਾ ਰਿਹਾ, ਵੀਰ ਬੇਨਤੀ ਹੈ ਤੈਨੂੰ ਵੀ ਬਹੁਤ ਹੋ ਗਿਆ ਆਪਣੇ ਨਾਲ ਸੋਸ਼ਲ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਕਰੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਕਰੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨਾਂ ਸੇ, ਜੰਗ ਕਰੋ ਬੇਈਮਾਨੋਂ।
ਦਿੱਲੀ ਚਲੋ, ਦਿੱਲੀ ਚਲੋ। ਅਕਾਲੀ ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਟੇ ਨਾਲਾ ਬੀਜੇਪੀ ਮੁਰਦਾਬਾਦ, ਮੁਰਦਾਬਾਦ ਜੀ ਮੁਰਦਾਬਾਦ। ਅਕਾਲੀ ਕਾਂਗਰਸ ਮੁਰਦਾਬਾਦ, ਮੁਰਦਾਬਾਦ ਜੀ ਮੁਰਦਾਬਾਦ। ਆਮ ਆਦਮੀ ਮਰ ਗਿਆ, ਮਰ ਗਿਆ ਜੀ, ਮਰ ਗਿਆ। ਆਮ ਆਦਮੀ ਮਰ ਗਿਆ, ਮਰ ਗਿਆ ਜੀ, ਮਰ ਗਿਆ। ਦਿੱਲੀ ਚਲੋ, ਦਿੱਲੀ ਚਲੋ।
ਭਰਾਵਾ, ਕੱਲੀ ਵੀਡੀਓ ਨਾਲ ਨਹੀਂ ਕੁਝ ਸਰਨਾ, ਹੁਣ ਮੈਦਾਨ 'ਚ ਆਉਣਾ ਪੈਣਾ, ਆਉਣਾ ਪੈਣਾ। ਜੇ ਬੀਜੇਪੀ ਦਾ ਲੀਡਰ ਇਸ ਪਿੰਡ ਤੇ ਸੁੱਕਾ ਨਿਕਲ ਗਿਆ, ਪਿੰਡ ਦੀ ਬੇਇੱਜ਼ਤੀ ਹੈ। ਬੀਜੇਪੀ ਦਾ ਲੀਡਰ ਇਸ ਪਿੰਡ ਤੇ ਸੁੱਕਾ ਨਾ ਨਿਕਲ ਜਾਵੇ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ।
ਮਰ ਗਈ, ਮਰ ਗਈ ਵੀ ਮਰ ਗਈ। ਅਕਾਲੀ ਮਰ ਗਏ, ਮਰ ਗਏ ਜੀ, ਮਰ ਗਏ।
ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਛੱਡਦਾ ਪੁੱਤ ਪੱਗ।
ਹਾਏ ਮੋਦੀ ਮਰ ਗਿਆ, ਮਰ ਗਿਆ ਜੀ, ਮਰ ਗਿਆ। ਹਾਏ ਮੋਦੀ ਮਰ ਗਿਆ, ਮਰ ਗਿਆ ਜੀ, ਮਰ
ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਿਕਲੋ ਘਰਾਂ ਤੋਂ ਬਾਹਰ ਨੂੰ, ਨਿਕਲੋ ਘਰਾਂ ਤੋਂ ਬਾਹਰ ਨੂੰ, ਵਕਤ ਪਾਓ ਸਰਕਾਰ ਨੂੰ। ਨਿਕਲੋ ਘਰਾਂ ਤੋਂ ਬਾਹਰ ਨੂੰ, ਵਕਤ ਪਾਓ ਸਰਕਾਰ।